ਪੂਰਨ ਦਿਨ ਆ 26 ਮਾਰਚ ਜਿਹੜਾ ਦਿਨ ਆ, ਇਹਨੂੰ ਮਨਾਉਣ ਦੇ, ਸਥਾਪਨਾ ਦਿਵਸ ਮਨਾਉਣ ਦੇ ਪ੍ਰਧਾਨ ਜੀ ਹੁਣਾਂ ਨੇ ਦਿਸ਼ਾ ਨਿਰਦੇਸ਼ ਦਿੱਤੇ ਸੀਗੇ ਬਈ ਸਾਰੇ ਜ਼ਿਲ੍ਹਿਆਂ ਦੇ ਵਿੱਚ, ਆਪਣੇ 23 ਜ਼ਿਲ੍ਹੇ ਆ, ਸਮਰਾ ਸਾਹਿਬ ਜੀ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਦੇ ਹੋਏ ਸਾਡਾ ਜ਼ਿਲ੍ਹਾ ਜਲੰਧਰ ਮੁੱਖ ਦਫ਼ਤਰ ਵਿਖੇ ਅੱਜ ਆਪਾਂ 26 ਮਾਰਚ ਦਾ ਆਪਣਾ ਸਥਾਪਨਾ ਦਿਵਸ ਬੜੀ ਸ਼ਰਧਾ, ਉਤਸ਼ਾਹ ਤੇ ਚਾਅ ਦੇ ਨਾਲ ਮਨਾਉਣ ਦੇ ਲਈ ਆਪਾਂ ਇਕੱਤਰ ਹੋਏ ਆ ਸਾਥੀਓ। ਅੱਜ ਦੇ ਵਿੱਚ ਧੰਨ ਧੰਨ ਦਸਵੇਂ ਪਾਤਸ਼ਾਹ ਸਾਡੇ ਗੁਰਦੇਵ ਪਿਤਾ ਜੀ ਨੇ ਵੀ ਅੱਜ ਦੇ ਹੋਲੇ ਮਹੱਲੇ ਦੇ ਦਿਹਾੜੇ ਤੇ ਸੰਗਤਾਂ ਦੇ ਨਾਲ ਜਿਹੜਾ ਇਕਾਗਰਤਾ ਦਾ ਸਾਂਝਾ ਉਪਦੇਸ਼ ਸਾਰੇ ਸਾਰੇ ਸੰਸਾਰ ਦੇ ਵਿੱਚ ਮਨਾਇਆ ਜਾਂਦਾ ਸੀਗਾ, ਉੱਥੇ ਮਹਾਰਾਜ ਜੀ ਨੇ ਸੰਗਤਾਂ ਦਾ ਜਿਹੜਾ ਇਹ ਮੰਨ ਕੇ, ਸਲਾਹ ਮੰਨ ਕੇ ਆਪਣੇ ਆਪ ਨੂੰ ਇੱਕ ਬਹੁਤ ਵਧੀਆ ਇੱਕ ਸੁਨੇਹਾ ਦਿੱਤਾ ਆ। ਅੱਜ ਦਾ ਦਿਨ ਹੈਗਾ ਹੋਲੇ ਮਹੱਲੇ ਦਾ ਦਿਨ। ਸੋ ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਵੀ ਲੱਖ ਲੱਖ ਮੁਬਾਰਕਾਂ। ਸੋ ਸਾਧ ਸੰਗਤ ਜੀਓ, ਜਿਨ੍ਹਾਂ ਯੋਧਿਆਂ ਦੀ ਬਦੌਲਤ ਅੱਜ ਆਪਾਂ ਇੱਕ ਝੰਡੇ ਦੇ ਥੱਲੇ ਇਕੱਤਰ ਹੋ ਕੇ ਬੜੇ ਮਾਣ ਤੇ ਸਨਮਾਨ ਦੇ ਨਾਲ ਕਹਿ ਰਹੇ ਹਾਂ, ਜਿਹਦਾ ਨਾਂ ਰੱਖਿਆ ਪੰਜਾਬ ਲੰਬੜਦਾਰ ਯੂਨੀਅਨ ਰਜਿਸਟਰਡ 600।
ਸਰਦਾਰ ਹੋਣਾਂ ਨੇ ਬਹੁਤ ਹੀ ਤਰੀਕੇ ਨਾਲ ਤੇ ਬੜੇ ਲੰਮਾ ਸਮਾਂ ਲੈ ਕੇ ਆਈ ਆ, ਬੜਾ ਲੰਮਾ ਚੌੜਾ ਇਹਨਾਂ ਤੋਂ ਬਹੁਤ ਚੰਗਾ ਟਾਈਮ ਲਿਆ ਤੇ ਕੋਈ ਗੱਲ ਐਸੀ ਰਹੀ ਨਹੀਂ ਜਿਹੜੀ ਆਪਾਂ ਕਰਨ ਵਾਲੀ ਬਾਕੀ ਰਹਿ ਗਈ ਹੋਵੇ। ਤੇ ਮੈਂ
ਸਰਦਾਰ ਸਰੂਪ ਸਿੰਘ ਜੀ, ਜਿਨ੍ਹਾਂ ਨੇ ਇਸ ਜਥੇਬੰਦੀ ਨੂੰ ਆਰਗੇਨਾਈਜ਼ ਕੀਤਾ, ਅਸੀਂ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਦੇ ਹਾਂ ਔਰ ਅੱਜ ਦੇ ਦਿਨ ਤੇ ਸਮੁੱਚੀ ਨੰਬਰਦਾਰ ਜਿਹੜੀ ਜਮਾਤ ਆ ਸਾਡੀ, ਉਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਆ ਜੀ ਮੇਰੇ ਵੱਲੋਂ ਔਰ ਸਾਡੀ ਜਲੰਧਰ ਤਹਿਸੀਲ 1 ਦੀ ਸਮੁੱਚੀ ਟੀਮ ਵੱਲੋਂ। ਸੋ
ਚਰਨਜੀਤ ਹੋਣਾਂ ਨੇ ਵੀ ਪਹਿਲੋਂ ਸਾਰਾ ਹੀ ਵਿਸਤਾਰ ਨਾਲ ਦੱਸਤਾ, ਪ੍ਰਧਾਨ ਸਾਹਿਬ ਹੋਣਾਂ ਨੇ ਵਿਸਤਾਰ ਨਾਲ ਦੱਸਤਾ, ਬੱਗਾ ਸਾਹਿਬ ਹੋਣਾਂ ਨੇ ਦੱਸਤਾ। ਆਪਾਂ ਮੇਨ ਤੇ ਆਪਾਂ ਨੂੰ ਸਾਰਾ ਪਤਾ ਹੀ ਆ ਵੀ ਜਿਹੜੀ 643 ਨੰਬਰਦਾਰ ਯੂਨੀਅਨ ਆ, ਉਹਦੇ ਵਿੱਚ ਕਿਵੇਂ ਨਾ ਘਾਲਣਾਂ ਘਾਲੀਆਂ, ਸਾਰਾ ਪ੍ਰੋਪਰ ਚੈਨਲ ਨਾਲ ਦੱਸਤਾ। ਮੈਂ ਛੋਟਾ ਜਿਹਾ ਇੱਕ ਵਿਊ ਲੈਣਾ ਵੀ ਜਦੋਂ ਆਪਾਂ ਇਕੱਤਰ ਹੋ ਜਾਂਦੇ ਆ ਨਾ, ਸਾਨੂੰ ਬੜਾ ਰੋਸ ਹੁੰਦਾ ਸੀ ਗੁਰਦੇਵ ਜੀ ਹੋਣਾਂ ਨਾਲ ਕਰਨਾ ਵੀ ਯਾਰ ਆਹ ਮੀਟਿੰਗ ਹੋ ਜਾਂਦੀ ਆ ਜਲੰਧਰ ਦੇ ਵਿੱਚ ਤੇ ਸਾਨੂੰ ਪਤਾ ਨਹੀਂ ਲੱਗਦਾ, ਪੈ ਜਾਂਦੇ ਵੀ ਤੇਰੀ ਜੁਰਤ ਕਿੱਦਾਂ ਪਈ ਆਉਣ। ਇਹ ਕਰਕੇ ਬਹੁਤ ਵੱਡੀ ਪਾਵਰ, ਆਪਾਂ ਆਪਣੀ ਪਾਵਰ ਨੂੰ ਪਛਾਣੀਏ। ਤੇ ਸਾਰਿਆਂ ਨੂੰ ਮੈਂ 643 ਦਾ ਅੱਜ ਸਥਾਪਨਾ ਦਿਵਸ ਵਾ, ਸਾਰਿਆਂ ਨੂੰ ਬਹੁਤ ਬਹੁਤ ਸਥਾਪਨਾ ਦਿਵਸ ਦੀ ਵਧਾਈ ਦਿੰਦਾ, ਹੋਲੇ ਮਹੱਲੇ ਦੀ ਵੀ। ਜਿੰਨੇ ਮੇਰੇ ਵੀਰ ਆਏ ਆ ਸਾਰਿਆਂ ਨੂੰ ਗੁਰਦੇਵ ਲਾਲ ਜੀ ਵੱਲੋਂ, ਪ੍ਰਧਾਨ ਜੀ ਵੱਲੋਂ, ਸਾਡੇ ਕੈਲਾਸ਼ ਜੀ ਪ੍ਰਧਾਨ ਆ, ਸਾਰੇ ਸਾਥੀਆਂ ਵੱਲੋਂ ਹੀ, 1 ਤੇ 2 ਵੱਲੋਂ ਸਾਰਿਆਂ ਨੂੰ ਹੀ ਜੀ ਆਇਆਂ ਵੀ ਕਹਿੰਦੇ ਆ ਤੇ ਵਧਾਈ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਫੁੱਲ ਭੇਟ ਕਰਦਾ ਕਿ ਜਦੋਂ ਕੋਈ ਕਿਸੇ ਬੂਟੇ ਨੂੰ ਲਾਉਂਦਾ ਤੇ ਉਹਦਾ ਫਲ ਜਿਹੜਾ ਆ, ਉਹਦੀ ਛਾਂ ਆ ਜਾਂ ਉਹਦਾ ਆਨੰਦ ਆ, ਉਹ ਫਿਰ ਉਹਦੇ ਆਉਣ ਵਾਲੀਆਂ ਪੀੜ੍ਹੀਆਂ ਮਾਣਦੀਆਂ। ਸੋ ਉਹਨਾਂ ਨੇ ਯੂਨੀਅਨ ਨੂੰ ਖੜ੍ਹੀ ਕੀਤਾ, ਯੂਨੀਅਨ ਨੂੰ ਮੁੱਢ ਬੰਨ੍ਹਿਆ ਯੂਨੀਅਨ ਦਾ, ਤੇ ਅੱਗੇ ਤੋਂ ਅੱਗੇ ਪ੍ਰਧਾਨ ਜਿਹੜੇ ਸੀਗੇ, ਚਾਹੇ ਉਹ ਸ਼ਾਹਜੀ ਸਾਹਿਬ ਸੀ, ਚਾਹੇ ਜਹਾਂਗੀਰ ਦਾ ਨਾਂ ਸੁਣਦੇ ਆ, ਜਿਨ੍ਹਾਂ ਨੇ ਬਹੁਤ ਹੀ
ਕਰਾਓ ਜੀ, ਮੂੰਹ ਮਿੱਠਾ ਕਰਾਓ।
ਇੱਧਰ ਦੇਖ ਕੇ, ਦੇਖ ਕੇ।
ਨੰਬਰਦਾਰ ਯੂਨੀਅਨ ਜਿੰਦਾਬਾਦ! ਨੰਬਰਦਾਰ ਯੂਨੀਅਨ ਜਿੰਦਾਬਾਦ! ਗੁਰਪਾਲ ਸਿੰਘ ਜੀ ਸਮਰਾ
ਜਿੰਦਾਬਾਦ! ਕਰਾਓ ਸਾਰੇ ਜਣੇ ਮੂੰਹ ਮਿੱਠਾ ਕਰਾਓ ਇੱਕ ਦੂਜੇ ਦਾ। ਸਾਰੇ ਕਰਾਓ ਮੂੰਹ ਮਿੱਠਾ। ਮੂੰਹ ਮਿੱਠਾ ਕਰਾਓ ਇੱਕ ਦੂਜੇ ਦਾ। ਆਪ ਹੀ ਕਰ ਲਿਆ। ਇੱਧਰ ਕਰੋ। ਤਾਲੀ ਫੜੋ, ਤਾਲੀ ਫੜੋ। ਕਰਾ ਖਾਓ, ਖਿਲਾਓ, ਖਿਲਾਓ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਨੰਬਰਦਾਰ ਯੂਨੀਅਨ ਦਾ ਸਥਾਪਨਾ ਦਿਵਸ ਆ 643ਵਾਂ, ਜੋ ਗੁਰਪਾਲ ਸਿੰਘ ਜੀ ਸੂਬਾ ਪ੍ਰਧਾਨ ਸਮਰਾ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਸਾਡੇ ਜਲੰਧਰ ਦਿਹਾਤੀ ਦੇ ਪ੍ਰਧਾਨ ਮੁੰਨ ਸਾਹਿਬ ਗੁਰਦੇਵ ਲਾਲ ਜੀ ਸੰਧੂ, ਸਾਰੀ ਯੂਨੀਅਨ ਨੇ ਇਕੱਤਰ ਹੋ ਕੇ ਬੜੀ ਖੁਸ਼ੀ ਦੇ ਨਾਲ ਇੱਥੇ ਯੂਨੀਅਨ ਦੇ ਦਫ਼ਤਰ ਸ਼ਹਿਰੀ ਦੇ ਵਿੱਚ ਵੀ ਲੱਡੂ ਵੰਡੇ, ਮੂੰਹ ਮਿੱਠਾ ਕਰਾਇਆ। ਬਾਹਰ ਰੋਡ ਤੇ ਵੀ ਜਾ ਕੇ ਜੋ ਖੁਸ਼ੀ ਦਾ ਪ੍ਰਤੀਕ ਕੀਤਾ। ਸਾਰਿਆਂ ਨੂੰ ਜਿੱਥੇ ਨੰਬਰਦਾਰ ਯੂਨੀਅਨ ਦਾ ਸਥਾਪਨਾ ਦਿਵਸ ਦੀ ਵਧਾਈ ਦਿੰਦੇ ਆ, ਉੱਥੇ ਹੋਲੇ ਮਹੱਲੇ ਦੀ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਨੰਬਰਦਾਰ ਯੂਨੀਅਨ ਦਾ ਜੋ ਸਥਾਪਨਾ ਦਿਵਸ ਹੈ, ਉਹਨੂੰ ਸਾਡੇ ਮੁੱਖ ਦਫ਼ਤਰ ਜਲੰਧਰ ਦੇ ਵਿੱਚ ਮੈਂ ਪ੍ਰਧਾਨ ਹਰਕਮਲ ਸਿੰਘ, ਜ਼ਿਲ੍ਹਾ ਜਲੰਧਰ ਦਿਹਾਤੀ, ਅਤੇ ਗੁਰਦੇਵ ਲਾਲ ਜੀ ਸ਼ਹਿਰੀ ਪ੍ਰਧਾਨ ਦੀ ਰਹਿਨੁਮਾਈ ਦੇ ਵਿੱਚ ਅਤੇ ਸਰਦਾਰ ਗੁਰਪਾਲ ਸਿੰਘ ਜੀ ਸਮਰਾ ਸੂਬਾ ਪ੍ਰਧਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਦੇ ਨਾਲ ਅੱਜ ਅਸੀਂ ਸਥਾਪਨਾ ਦਿਵਸ ਜਿਹੜਾ ਬਹੁਤ ਖੁਸ਼ੀ ਅਤੇ ਚਾਵਾਂ ਦੇ ਨਾਲ ਮਨਾਇਆ, ਜਿਹੜਾ ਪਿਛਲੇ ਲੰਮੇ ਸਮੇਂ ਦੇ ਵਿੱਚ ਸਾਡੀ ਯੂਨੀਅਨ ਦੇ ਮੁੱਖ ਜਿਹੜੇ ਲੀਡਰ ਆ, ਉਹ ਮਨਾਉਂਦੇ ਆਏ ਆ। ਸੋ ਅੱਜ ਜਿਹੜਾ ਸਥਾਪਨਾ ਦਿਵਸ ਆ, ਲੰਬੜਦਾਰਾਂ ਨੇ ਬਹੁਤ ਹੀ ਸ਼ਰਧਾ ਖੁਸ਼ੀ ਦੇ ਨਾਲ ਮਨਾਇਆ ਤੇ ਜਿਹੜਾ ਲੰਬੜਦਾਰ ਯੂਨੀਅਨ ਆ, ਜਿਹਨੂੰ ਹੋਰ ਇਸੇ ਤਰ੍ਹਾਂ ਹੀ ਅਸੀਂ ਜਿਹੜਾ ਕਾਮਯਾਬੀ ਦੇ ਨਾਲ ਯੂਨੀਅਨ ਨੂੰ ਚਲਾ ਸਕੀਏ। ਤੇ ਅੱਜ ਅਸੀਂ ਸਾਰੇ ਲੰਬੜਦਾਰ ਭਰਾ ਜਿਹੜੇ ਆ, ਸਾਰੇ ਸਮੁੱਚੇ ਭਾਈਚਾਰੇ ਨੂੰ, ਪੰਜਾਬ ਵਾਸੀਆਂ ਨੂੰ ਅਤੇ ਲੰਬੜਦਾਰਾਂ ਨੂੰ, ਸਾਰਿਆਂ ਨੂੰ ਇਹ ਵਧਾਈ ਦਿੰਦੇ ਆ ਕਿ ਅੱਜ ਲੰਬੜਦਾਰ ਜਿਹੜਾ ਯੂਨੀਅਨ ਦਾ ਸਥਾਪਨਾ ਦਿਵਸ ਆ, ਜਿਹਨੂੰ ਅਸੀਂ ਵੱਧ ਚੜ੍ਹ ਕੇ ਇਸੇ ਤਰ੍ਹਾਂ ਹੀ ਆਉਂਦੇ ਸਾਲ ਹਰ ਸਾਲ ਦੀ ਤਰ੍ਹਾਂ ਮਨਾਵਾਂਗੇ। ਸੋ ਮੈਂ ਸਾਰੇ ਲੰਬੜਦਾਰ ਭਰਾਵਾਂ ਨੂੰ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ।
ਕੋਈ ਗੱਲ ਨਹੀਂ, ਉਹ ਆ ਗਏ।
ਖਿੱਚੀ ਫੋਟੋ ਇੱਧਰ ਨੂੰ ਕਰਕੇ।
ਇੱਧਰ, ਇੱਧਰ।
ਪ੍ਰਧਾਨ ਦਾ ਲੰਬੜਦਾਰ ਜੀ, ਸਾਈਡ ਤੋਂ ਯਾਰ।
ਉਧਰ ਦਿਓ, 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 ਲੋਕਾਂ ਨੂੰ ਖਿਲਾਓ।
ਲੰਬੜਦਾਰ ਯੂਨੀਅਨ ਸਥਾਪਨਾ ਦਿਵਸ ਹੈ ਜੀ ਅੱਜ।
ਸਥਾਪਨਾ ਦਿਵਸ ਹੈ ਜੀ ਅੱਜ।
ਲੰਬੜਦਾਰ ਯੂਨੀਅਨ ਦਾ।
ਯੂਨੀਅਨ ਬਣੀ ਸੀ ਅੱਜ ਦੇ ਦਿਨ ਤੇ।
ਲੰਬੜਦਾਰ ਯੂਨੀਅਨ ਜਿੰਦਾਬਾਦ।
ਓਏ, ਦਿਓ, ਦਿਓ। ਚਲੋ। ਆ ਇੱਧਰ।